ਤੁਸੀਂ ਬਹੁਤ ਇਕਾਗਰਤਾ ਤੇ ਟਿਕਾਊ ਦੀ ਦਾਤ ਬਖਸ਼ੋ, ਤਾਂ ਜੋ ਆਪਾਂ ਉਹਨਾਂ ਪ੍ਰੀਤਵਾਨਾਂ ਦਾ ਜਿਹੜਾ ਜ਼ਿਕਰ ਹੈ ਉਹ ਗੁਰੂ ਇਤਿਹਾਸ ਵਿੱਚੋਂ ਗੁਰੂ ਕੀ ਕਿਰਪਾ ਬਖਸ਼ਿਸ਼ ਦਾ ਸਦਕਾ ਹੀ ਵਿਚਾਰ ਸਕੀਏ। ਆਓ ਇੱਕ ਵਾਰੀ ਕਰੋ ਕਿਰਪਾ, ਰਲ ਮਿਲ ਗੁਰੂ ਬਖਸ਼ੀ ਫਤਿਹ ਬੁਲਾਓ, ਆਖੋ ਜੀ waheguru ji ਕਾ ਖਾਲਸਾ, waheguru ji ਕੀ ਫਤਿਹ। ਧਰਮ ਦੀ ਦੁਨੀਆ ਦੇ ਦੋ ਪੱਖ ਹੁੰਦੇ ਨੇ। ਅੰਮ੍ਰਿਤ ਬਾਣੀ ਦਾ ਬਚਨ ਹੈ, ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਹਰ ਕੋ ਨਾਮ ਜਪ ਦੀ ਜਿੰਨੀ ਗੱਲ ਹੈ ਉਹ ਤੁਹਾਨੂੰ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਅੰਮ੍ਰਿਤ ਬਾਣੀ ਵਿੱਚੋਂ ਮਿਲੇਗੀ। ਜਿਹੜੇ ਨਿਰਮਲ ਕਰਮ ਨੇ ਉਹ ਗੁਰੂ ਕੇ ਸਿੱਖਾਂ ਨੇ ਅੰਮ੍ਰਿਤ ਗੁਰਬਾਣੀ ਦੇ ਬਚਨਾਂ ਤੇ ਪਹਿਰਾ ਦੇ ਕੇ ਦੁਨੀਆ ਦੇ ਤਖਤੇ ਤੇ ਜਿਹੜੀ ਆਪਣੀ ਜ਼ਿੰਦਗੀ ਗੁਜ਼ਾਰੀ ਹੈ ਨਾ, ਉਹ ਨਿਰਮਲ ਕਰਮ ਨੇ। ਔਰ ਗੁਰੂ ਕੇ ਸਿੱਖਾਂ ਨੇ ਗੁਜ਼ਾਰੀ ਹੋਈ ਪਵਿੱਤਰ ਜ਼ਿੰਦਗੀ ਨਿਰਮਲ ਕਰਮਾਂ ਦੀ, ਉਹਦਾ ਨਾਮ ਹੀ ਇਤਿਹਾਸ ਹੈ। ਇਤਿਹਾਸ ਸਿਆਣੇ ਵਿਦਵਾਨ ਪੁਰਖਾਂ ਦਾ ਬੋਲ ਹੈ, ਇਹ ਦੇਲੀ ਦੀਪਕ ਦਾ ਕੰਮ ਕਰਦਾ ਹੈ। ਦੇਲੀ ਦੀਪਕ ਕੀ ਹੁੰਦਾ ਹੈ? ਪੁਰਾਤਨ ਸਮੇਂ ਸਿਆਣੇ ਲੋਕ ਜਦੋਂ ਘੱਟ ਤੇਲ ਬਾਲ ਕੇ ਬਹੁਤਾ ਚਾਨਣ ਕਰਨਾ, ਕੋਸ਼ਿਸ਼ ਕਰਨੀ ਵੀ ਇੱਕ ਦੀਵਾ ਬਾਲ ਕੇ ਉਹਨੂੰ ਦਹਿਲੀਜ਼ ਤੇ ਰੱਖ ਦੇਣਾ, ਜਿਹਨੇ ਚੌਂਕੇ ਤੇ ਵੀ ਚਾਨਣ ਕਰਨਾ, ਜਿਹਨੇ ਵਿਹੜੇ ਤੇ ਵੀ ਚਾਨਣ ਕਰਨਾ। ਕੋਸ਼ਿਸ਼ ਹੁੰਦੀ ਸੀ ਵੀ ਜਿੰਨਾ ਘੱਟ ਤੇਲ ਬਾਲ ਕੇ ਬਹੁਤਾ ਲਾਹਾ ਲਿਆ ਜਾ ਸਕੇ। ਇਤਿਹਾਸ ਨੂੰ ਸਿਆਣੇ ਵਿਦਵਾਨ ਪੁਰਖ ਦੇਲੀ ਦੀਪਕ ਸ਼ਬਦ ਤਾਂ ਵਰਤਦੇ ਨੇ ਜਿੱਥੇ ਇਹ ਸਾਡਾ ਪਿਛੋਕੜ ਦੱਸਦਾ ਹੈ ਕਿ ਸਾਡੇ ਪੁਰਖਿਆਂ ਨੇ ਕਿੰਨਾ ਕਿੰਨਾ ਸਮਿਆਂ ਦੇ ਅੰਦਰ ਕਿੰਨੀਆਂ ਵਿਪਤਾਵਾਂ ਦੁੱਖ ਝੱਲ ਕੇ ਅਣਖ ਤੇ ਗੈਰਤ ਨਾਲ ਆਪਣੀ ਜ਼ਿੰਦਗੀ ਗੁਜ਼ਾਰੀ। ਉੱਥੇ ਇਤਿਹਾਸ ਆਉਣ ਵਾਲੀ ਕੌਮ ਦਾ ਭਵਿੱਖ ਹੈ ਜਿਹੜਾ ਕਿਵੇਂ ਸਵਰਨਾ ਹੈ, ਉਹ ਇਤਿਹਾਸ ਦੀ ਬੁੱਕਲ ਵਿੱਚੋਂ ਪਤਾ ਲੱਗਦਾ ਹੈ। ਫਿਰ ਮੈਂ ਤੁਹਾਨੂੰ ਬੇਨਤੀ ਕਰਾਂ, ਚਾਲੀ ਚਾਲੀ ਸਿੱਖਾਂ ਦਾ ਜਥਾ ਸਿੱਖ ਕੌਮ ਵਿੱਚ ਤਿੰਨ ਵਾਰੀ ਸ਼ਹੀਦ ਹੁੰਦਾ ਹੈ। ਇੱਕ ਚਾਲੀ ਸਿੱਖਾਂ ਦਾ ਜਥਾ ਜਿਹੜਾ ਆਹ ਦਿਨਾਂ ਵਿੱਚ ਆਪਾਂ ਵਿਚਾਰ ਰਹੇ ਹਾਂ, ਚਮਕੌਰ ਦੀ ਗੜੀ ਵਿੱਚ ਸ਼ਹੀਦ ਹੁੰਦਾ, ਆਪਾਂ ਵਿਚਾਰਨਾ। ਦੂਜਾ ਚਾਲੀ ਸਿੱਖਾਂ ਦਾ ਜਥਾ, ਇਹ ਰੱਬੀ ਕੁਦਰਤ ਹੈ, ਰੱਬੀ ਭਾਣਾ ਹੈ ਗੁਰੂ ਦਾ, ਉਹ ਮੁਕਤਸਰ ਸਾਹਿਬ ਦੀ ਜੰਗ ਵਿੱਚ ਸ਼ਹੀਦ ਹੁੰਦਾ ਹੈ। ਤੀਜਾ ਜਿਹੜਾ ਚਾਲੀ ਸਿੱਖਾਂ ਦਾ ਜਥਾ ਹੈ, ਉਹ ਸਾਡਾ ਇਤਿਹਾਸ ਆਖਦਾ ਹੈ ਸਤਾਰਾਂ ਸੌ ਗਿਆਰਾਂ ਈਸਵੀ ਅੰਦਰ ਅਕਤੂਬਰ ਮਹੀਨੇ ਇਹ ਜਿਹੜਾ ਬਹਾਦਰ ਸ਼ਾਹ ਸੀ ਨਾ, ਜਿਹਦਾ ਪਹਿਲਾ ਨਾਮ ਮੌਜਮ ਖਾਂ ਹੈ, ਹਾਲਾਂਕਿ ਇਹਨੂੰ ਰਾਜ ਭਾਗ ਗੁਰੂ ਕਲਗੀਧਰ ਪਾਤਸ਼ਾਹ ਨੇ ਲੈ ਕੇ ਦਿੱਤਾ ਸੀ, ਪਰ ਗੁਰੂ ਕਲਗੀਧਰ ਜੀ ਸਤਾਰਾਂ ਸੌ ਅੱਠ ਵਿੱਚ ਪ੍ਰਭੁ ਪਿਆਨਾ ਕਰ ਗਏ। ਦੋ ਸਾਲਾਂ ਬਾਅਦ ਇਹ ਬੇਈਮਾਨ ਹੋ ਗਿਆ। ਬੇਈਮਾਨ ਹੋਣ ਤੇ ਇਹਨੇ ਐਲਾਨ ਕੀਤਾ ਕਿ ਕਿਤੇ ਵੀ ਸਿੱਖ ਮਿਲਦਾ ਹੈ ਉਹਨੂੰ ਪਕੜ ਕੇ ਮਾਰ ਮੁਕਾਓ, ਤੁਹਾਨੂੰ ਕੋਈ ਸਜ਼ਾ ਨਹੀਂ ਮਿਲਣੀ ਬਲਕਿ ਤੁਹਾਨੂੰ ਇਨਾਮ ਮਿਲਣਗੇ। ਉਸ ਵੇਲੇ ਸਤਾਰਾਂ ਸੌ ਦਸ ਦੇ ਅਖੀਰ ਤੇ ਗਿਆਰਾਂ ਦੇ ਆਰੰਭਤਾ ਅੰਦਰ ਬੇਅੰਤ ਸਿਰ ਕੱਢ ਸਿੱਖ ਆਗੂਆਂ ਦੀਆਂ ਗ੍ਰਿਫਤਾਰੀਆਂ ਹੋਈਆਂ। ਉਸ ਵੇਲੇ ਚਾਲੀ ਸਿੱਖ ਗ੍ਰਿਫਤਾਰ ਕਰਕੇ ਲਾਹੌਰ ਆਲੋਵਾਲ ਜਿਹੜੀ ਜਗ੍ਹਾ ਹੈ ਉੱਥੇ ਲਿਜਾ ਕੇ ਚਾਲੀ ਟੋਹੇ ਪੁੱਟ ਕੇ, ਚਾਲੀ ਟੋਹੇ ਪੁੱਟੇ ਕੱਦ ਮੁਤਾਬਕ ਟੋਹਾ ਪੁੱਟਣਾ, ਵਿੱਚ ਚਾਲੀ ਸਿੱਖਾਂ ਨੂੰ ਖੜਿਆਂ ਕੀਤਾ। ਪਹਿਲਾਂ ਜ਼ਾਲਮ ਨੇ ਗੋਡਿਆਂ ਤੱਕ ਮਿੱਟੀ ਭਰੀ ਤੇ ਮਿੱਟੀ ਨੂੰ ਚੰਗੀ ਤਰ੍ਹਾਂ ਕੁੱਟਿਆ, ਬਾਅਦ ਵਿੱਚ ਲੱਕ ਤੱਕ ਮਿੱਟੀ ਭਰੀ, ਫਿਰ ਮਿੱਟੀ ਨੂੰ ਕੁੱਟਿਆ ਤੇ ਜਿੰਨਾ ਖੂਨ ਸੀ, ਇਹ ਕੁਦਰਤੀ ਗੱਲ ਹੈ, ਜਿਸ ਥਾਂ ਨੂੰ ਦਬਾਇਆ ਜਾਏ ਉਹ ਖੂਨ ਅੱਗੇ ਪਿੱਛੇ ਹੁੰਦਾ ਹੈ। ਫਿਰ ਆਖਰ ਤੀਜੀ ਵਾਰ ਇਹਨਾਂ ਛਾਤੀ ਤੱਕ ਮਿੱਟੀ ਭਰ ਕੇ ਚੰਗੀ ਤਰ੍ਹਾਂ ਜਦੋਂ ਮਿੱਟੀ ਨੂੰ ਕੁੱਟਿਆ, ਪਹਿਲਾਂ ਕੇਵਲ ਖੂਨ ਦੀ ਗੱਲ ਸੀ, ਫਿਰ ਸਾਹ ਲੈਣਾ ਵੀ ਔਖਾ ਹੋ ਗਿਆ ਤੇ ਇਵੇਂ ਚਾਲੀ ਸਿੱਖਾਂ ਨੂੰ ਸਤਾਰਾਂ ਸੌ ਗਿਆਰਾਂ ਈਸਵੀ ਅੰਦਰ ਚਾਲੀ ਟੋਹੇ ਪੁੱਟ ਕੇ ਦੱਬ ਕੇ ਸ਼ਹੀਦ ਕੀਤਾ ਗਿਆ ਸੀ। ਮੈਂ ਤੁਹਾਨੂੰ ਬੇਨਤੀ ਇਹ ਤਾਂ ਕਹਿਣ ਲੱਗਿਆ ਕਿ ਚਾਲੀ ਚਾਲੀ ਸਿੱਖਾਂ ਦਾ ਜਥਾ ਸਿੱਖ ਕੌਮ ਵਿੱਚ ਇਹ ਗੁਰੂ ਦਾ ਹੀ ਭਾਣਾ ਤੇ ਰੱਬੀ ਰਜ਼ਾ ਹੋਵੇਗੀ, ਉਹ ਤਿੰਨ ਵਾਰੀ ਸ਼ਹੀਦ ਹੋਇਆ। ਮੈਂ ਪਿਛੋਕੜ ਵਾਲਾ ਇਤਿਹਾਸ ਨਹੀਂ ਵਿਚਾਰਨਾ, ਤੁਸੀਂ ਕਈ ਦਿਨਾਂ ਤੋਂ ਸੁਣਦੇ ਆ ਰਹੇ ਹੋ, ਪਰ ਮੈਂ ਚਮਕੌਰ ਦੀ ਗੜੀ ਦੇ ਕੁਝ ਸ਼ਹੀਦਾਂ ਦਾ ਵਿਸਤਾਰ ਨਾਲ ਤੁਹਾਨੂੰ ਬੇਨਤੀ ਕਹਿਣੀ ਚਾਹੁੰਦਾ। ਅੱਲਾ ਯਾਰ ਖਾਂ ਜੋਗੀ ਦੇ ਬੋਲ ਨੇ, ਕਲਗੀਧਰ ਪਾਤਸ਼ਾਹ ਜਦੋਂ ਇੱਥੇ ਆਏ ਸਨ, ਮਾਨੋ ਬਚਨ ਆਖੇ ਸਨ, ਜਿਸ ਖਿੱਤੇ ਪੇ ਆਨਾ ਥਾ ਜੇ ਵਹੀ ਹੈ, ਕੱਲ ਜਹਾਂ ਸੇ ਲੁੱਟ ਕਰ ਜਾਨਾ ਜੇ ਵਹੀ ਹੈ, सोए हुए बच्चों के सर को पकड़ कर चल दोगे अब्बा को मुसीबत में जकड़ कर, थी किस्मत ने लिखी हुई किस्मत को उजड़ कर, वादा तो किए जाओ मिलने का बिछड़ कर, थे चार हैं अब दो ही, शहर जे भी ना होंगे हम शुक्र करेंगे अगर जे भी ना होंगे। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਆਪਣੀ ਜ਼ਿੰਦਗੀ ਅੰਦਰ ਕਦੀ ਪਰਮਾਤਮਾ ਨੂੰ ਕੋਈ ਉਲਾਂਭਾ ਨਹੀਂ ਦਿੱਤਾ, ਬਲਕਿ ਸ਼ੁਕਰ ਹੀ ਕੀਤਾ ਹੈ। ਇਹ ਸਾਨੂੰ ਅੰਮ੍ਰਿਤ ਬਾਣੀ ਵੀ ਸਮਝਾਉਂਦੀ ਹੈ। ਆਪਾਂ ਨਾਲ ਨਾਲ ਬਾਣੀ ਵਿੱਚੋਂ ਵਿਚਾਰੀਏ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਨੇ ਵੀ ਐ ਬੰਦੇ, ਰੱਬ ਨੇ ਤੈਨੂੰ ਦਸ ਦਾਤਾਂ ਦਿੱਤੀਆਂ ਨਾ, ਤੂੰ ਕਈ ਵਾਰੀ ਦਸ ਦਿੱਤੀਆਂ ਦਾਤਾਂ ਦਾ ਸ਼ੁਕਰ ਨਹੀਂ ਕਰਦਾ, ਤੇ ਇੱਕ ਜਿਹੜੀ ਮੰਗਦਾ ਕਈ ਵਾਰੀ ਉਹ ਗੁਰੂ ਕਿਸੇ ਕਾਰਨ ਨਾ ਵੀ ਦੇ, ਸ਼ਾਇਦ ਤੇਰੇ ਭਲੇ ਵਾਸਤੇ ਹੋਵੇ। ਇੱਕ ਨਾ ਰੱਬ ਦੇ ਤੂੰ ਉਲਾਂਭੇ ਦਿੰਦਾ। ਦਸ ਦਿੱਤੀਆਂ ਦਾ ਕੋਈ ਸ਼ੁਕਰ ਨਹੀਂ ਹੈ, ਇੱਕ ਰੱਬ ਨਾ ਦੇ ਤੂੰ ਵਾਰ-ਵਾਰ ਉਲਾਂਭੇ ਦਿੰਦਾ। ਅੰਮ੍ਰਿਤ ਬਾਣੀ ਨੇ ਬਚਨ ਆਖੇ, ਜੇ ਰੱਬ ਦਸ ਵੀ ਖੋਹ ਲਵੇ, ਇੱਕ ਵੀ ਨਾ ਦੇਵੇ, ਫਿਰ ਤੂੰ ਦਸ ਰੱਬ ਦਾ ਕੀ ਵਿਗਾੜ ਸਕੇਂਗਾ? ਅੰਮ੍ਰਿਤ ਬਾਣੀ ਦਾ ਬੋਲ ਹੈ, ਦਸ ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ, ਏਕ ਭੀ ਨਾ ਦੇ ਦਸ ਭੀ ਹਿਰ ਲੈ ਤੋ ਮੂੜਾ ਕਹੋ ਕਹਾ ਕਰੇ, ਜਿਸ ਠਾਕੁਰ ਸੋ ਨਾਹੀ ਚਾਰਾ, ਤਾਕੋ ਕੀਜੈ ਸਦ ਨਮਸਕਾਰਾ। ਇੱਕ ਬੇਨਤੀ ਮੈਂ ਤੁਹਾਨੂੰ ਹੋਰ ਕਰਾਂ, ਜਿਹੜੀ ਚਮਕੌਰ ਦੀ ਗੜੀ ਹੈ ਉਹ ਤੁਹਾਨੂੰ ਪਤਾ ਹੈ ਵੀ ਕਿਹਨੇ ਭੇਟ ਕੀਤੀ ਸੀ? ਕਈ ਦਿਨਾਂ ਤੋਂ ਤੁਸੀਂ ਇਤਿਹਾਸ ਸੁਣਦੇ ਆ ਰਹੇ ਹੋਵੋਗੇ। ਹੈਰਾਨਗੀ ਦੀ ਗੱਲ ਹੈ ਵੀ ਤੁਸੀਂ ਯਾਦ ਨਹੀਂ ਰੱਖਿਆ ਜਾਂ ਤੁਹਾਨੂੰ ਦੱਸਿਆ ਨਹੀਂ, ਤੁਸੀਂ ਅੱਜ ਚੇਤਾ ਰੱਖਿਆ। ਹਾਂ, ਜੇ ਇਹ ਗੱਲ ਯਾਦ ਰੱਖਣ ਯੋਗ ਹੈ, ਜਿਹੜੀ ਚਮਕੌਰ ਦੀ ਗੜੀ ਹੈ ਨਾ, ਉਹ ਬੁੱਧੀ ਚੰਦ ਰਾਵਤ ਉਸ ਸੱਜਣ ਭਲੇ ਪੁਰਖ ਦੀ ਗੁਰੂ ਚਰਨਾਂ ਵਿੱਚ ਭੇਟ ਕੀਤੀ ਹੋਈ ਹੈ। ਬੁੱਧੀ ਚੰਦ ਰਾਵਤ ਨੇ ਗੁਰੂ ਪਾਤਸ਼ਾਹ ਨੂੰ ਬੇਨਤੀ ਕੀਤੀ ਸੀ, ਪਾਤਸ਼ਾਹ ਮੈਨੂੰ ਪਤਾ ਹੈ ਵੀ ਜਿਹੜੇ ਜੰਗ ਕਿਲਿਆਂ ਵਿੱਚ ਲੜੇ ਜਾਂਦੇ ਨੇ, ਪਰ ਅੱਜ ਗਰੀਬ ਕੋਲ ਕੋਈ ਕਿਲਾ ਨਹੀਂ ਹੈ, ਨਹੀਂ ਤੁਹਾਡੇ ਚਰਨਾਂ ਵਿੱਚ ਭੇਟ ਕਰਦਾ। ਮੇਰੇ ਕੋਲ ਇੱਕ ਕੱਚੀ ਗੜੀ ਹੈ, ਯਾਦ ਰੱਖੋ ਇਹਦੀਆਂ ਚਾਰੋਂ ਕੰਧਾਂ ਚਾਰ ਚੁਫੇਰੇ ਤੋਂ ਕੱਚੀਆਂ ਸਨ, ਇੱਕੋ ਇੱਕ ਦਰਵਾਜ਼ਾ ਸੀ, ਤੇ ਮੈਂ ਇਹ ਕੱਚੀ ਗੜੀ ਰੜੇ ਮੈਦਾਨ ਜੰਗ ਲੜਨ ਦੀ ਬਜਾਏ ਗਰੀਬ ਦੀ ਇਹ ਭੇਟਾ ਪ੍ਰਵਾਨ ਕਰ ਲਵੋ, ਆਪਣੇ ਮੁਬਾਰਕ ਚਰਨ ਇਸ ਕੱਚੀ ਹਵੇਲੀ ਅੰਦਰ ਕੱਚੀ ਗੜੀ ਵਿੱਚ ਪਾਓ। ਗੁਰੂ ਕਲਗੀਧਰ ਪਾਤਸ਼ਾਹ ਨੇ ਬੁੱਧੀ ਚੰਦ ਦੇ ਰਾਵਤ ਦੀ ਕੀਤੀ ਭੇਟਾ ਪ੍ਰਵਾਨ ਕਰ ਲਈ। ਅੱਜ ਉਸ ਵੇਲੇ ਪੱਕੇ ਮਹੱਲ ਵੀ ਹੋਣਗੇ, ਸਮੇਂ ਨਾਲ ਢਹਿ ਢੇਰੀ ਹੋ ਗਏ, ਪੱਕਿਆਂ ਨੂੰ ਕੋਈ ਯਾਦ ਨਹੀਂ ਕਰਦਾ, ਪਰ ਉਸ ਚਮਕੌਰ ਦੀ ਗੜੀ ਨੂੰ ਅੱਜ ਬੇਅੰਤ ਸੰਗਤਾਂ ਨਮਸਕਾਰਾਂ ਕਰਦੀਆਂ ਨੇ। ਚਮਕੌਰ ਦੀ ਗੜੀ ਅੰਦਰ ਦੋ ਸਾਹਿਬਜ਼ਾਦਿਆਂ ਦਾ ਜ਼ਿਕਰ ਤੇ ਤੁਸੀਂ ਸੁਣਿਆ ਵੀ ਹੋਵੇਗਾ, ਤੇ ਬਹੁਤ ਵਾਰੀ ਆਪਾਂ ਕਲਗੀਧਰ ਜੀ ਦੇ ਲਖਤੇ ਜਿਗਰਾਂ ਦਾ, ਪੁੱਤਰਾਂ ਦਾ ਜਿਹੜਾ ਜੀਵਨ ਆਪਾਂ ਸੁਣਦੇ ਪੜ੍ਹਦੇ ਹਾਂ। ਸ਼ਹਾਦਤਾਂ ਦੇ ਜਾਮ ਪੀਤੇ, ਆਪਾਂ ਅਗਲੇ ਕੁਝ ਸਿੱਖਾਂ ਨੂੰ ਵਿਚਾਰਦੇ ਹਾਂ।
ਸਿੱਖ ਕੌਮ ਅੰਦਰ ਕੁਝ ਪਰਿਵਾਰ ਅਜਿਹੇ ਨੇ ਜਿਨ੍ਹਾਂ ਨੂੰ ਜਿੰਨੀ ਨਮਸਕਾਰ ਕਰੋ ਉਹ ਥੋੜੀ ਹੈ। ਉਹਨਾਂ ਵਿੱਚੋਂ ਇੱਕ ਪਰਿਵਾਰ ਹੈ, ਉਹ ਭਾਈ ਮਨੀ ਸਿੰਘ ਦਾ ਪਰਿਵਾਰ ਹੈ। ਇਹਨਾਂ ਦਾ ਜਿਹੜਾ ਬਜ਼ੁਰਗ ਹੈ ਉਹਦਾ ਨਾਮ ਹੈ ਭਾਈ ਰਾਓ। ਰਾਓ ਦਾ ਪੁੱਤ ਹੈ ਭਾਈ ਮੂਲਾ, ਮੂਲੇ ਦਾ ਪੁੱਤ ਹੈ ਭਾਈ ਬੱਲੂ, ਬੱਲੂ ਦਾ ਪੁੱਤ ਹੈ ਭਾਈ ਮਾਈ ਦਾਸ। ਮਾਈ ਦਾਸ ਦੇ ਅੱਗੇ ਬਾਰਾਂ ਪੁੱਤ ਨੇ। ਭਾਈ ਮਨੀ ਸਿੰਘ ਹੁਣੀ ਬਾਰਾਂ ਭਰਾ ਨੇ ਤੇ ਭਾਈ ਮਨੀ ਸਿੰਘ ਦੇ ਅੱਗੇ ਦਸ ਪੁੱਤ ਨੇ। ਇਹ ਇਹ ਪਰਿਵਾਰ ਵਿੱਚੋਂ ਸਭ ਤੋਂ ਪਹਿਲਾਂ ਜਿਹੜਾ ਸ਼ਹੀਦੀ ਦਾ ਖਾਤਾ ਖੋਲ੍ਹਿਆ ਉਹ ਭਾਈ ਮਨੀ ਸਿੰਘ ਜੀ ਦੇ ਦਾਦਾ ਜੀ ਭਾਈ ਬੱਲੂ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਵੇਲੇ। ਯਾਦ ਰੱਖਿਓ, ਗੁਰੂ ਹਰਗੋਬਿੰਦ ਸਾਹਿਬ ਨੇ ਚਾਰ ਜੰਗਾਂ ਲੜੀਆਂ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਹੋ ਕੇ ਜੰਗ ਦੇ ਮੈਦਾਨ ਵਿੱਚ ਜੂਝ ਕੇ ਸ਼ਹਾਦਤ ਦਾ ਜਾਮ ਪੀਤਾ ਸੀ ਭਾਈ ਮਨੀ ਸਿੰਘ ਜੀ ਦੇ ਦਾਦਾ ਜੀ ਭਾਈ ਬੱਲੂ ਜੀ ਨੇ। ਤੁਸੀਂ ਇਤਿਹਾਸ ਨੂੰ ਪੜ੍ਹੋ ਨਾ, ਤਰਵੰਜਾ ਜੀ ਇੱਕੋ ਪਰਿਵਾਰ ਵਿੱਚੋਂ ਸ਼ਹੀਦ ਨੇ। ਮੇਰਾ ਖਿਆਲ ਹੈ ਵੀ ਇਹੋ ਜਿਹਾ ਪਰਿਵਾਰ ਹੋਰ ਨਹੀਂ ਹੋਵੇਗਾ ਸ਼ਾਇਦ। ਤਰਵੰਜਾ ਜੀ ਸ਼ਹੀਦ ਨੇ। ਭਾਈ ਮਨੀ ਸਿੰਘ ਹੁਣੀ ਬਾਰਾਂ ਭਰਾ ਨੇ, ਦਸ ਭਰਾ ਸ਼ਹੀਦ ਨੇ। ਭਾਈ ਮਨੀ ਸਿੰਘ ਦੇ ਦਸ ਪੁੱਤ ਨੇ, ਅੱਠ ਪੁੱਤ ਸ਼ਹੀਦ ਨੇ। ਖੁਦ ਭਾਈ ਮਨੀ ਸਿੰਘ ਨੱਬੇ ਸਾਲ ਦੀ ਉਮਰ ਵਿੱਚ ਬੰਦ-ਬੰਦ ਕਟਵਾਉਂਦਾ ਹੈ। ਸੋਚਣ ਵਾਲੀ ਗੱਲ ਹੈ ਵੀ ਕਿੰਨੇ ਵਾਰੀ ਕੰਨਾਂ ਵਿੱਚ ਆਵਾਜ਼ ਪੈਂਦੀ ਹੋਵੇਗੀ, ਭਾਈ ਮਨੀ ਸਿੰਘ ਜੀ ਅੱਜ ਤੁਹਾਡਾ ਭਰਾ ਸ਼ਹੀਦ ਹੋ ਗਿਆ ਹੈ, ਅੱਜ ਪੁੱਤ ਸ਼ਹੀਦ ਹੋ ਗਿਆ ਹੈ, ਅੱਜ ਭਤੀਜਾ ਸ਼ਹੀਦ ਹੋ ਗਿਆ ਹੈ। ਪਰ ਵਾਰ-ਵਾਰ ਗੁਰੂ ਚਰਨਾਂ ਵਿੱਚ ਇੱਕ ਅਰਦਾਸ ਕਰਦੇ ਸਨ, ਸਤਿਗੁਰੂ ਮੇਰੀ ਤੇਰੇ ਨਾਲ ਨਿਭ ਜਾਏ, ਇਹ ਤੇਰੀਆਂ ਦਿੱਤੀਆਂ ਦਾਤਾਂ ਤੇਰੇ ਚਰਨਾਂ ਵਿੱਚ ਲੇਖੇ ਲੱਗ ਜਾਣ, ਮੈਂ ਆਪਣੇ ਆਪ ਨੂੰ ਸੁਭਾਗਾ ਸਮਝਣਾ। ਬਾਤ ਮੈਂ ਚਮਕੌਰ ਦੀ ਗੜੀ ਦੀ ਕਰਨੀ ਹੈ। ਚਮਕੌਰ ਦੀ ਗੜੀ ਵਿੱਚ ਵੀ ਭਾਈ ਮਨੀ ਸਿੰਘ ਦਾ ਇੱਕ ਭਰਾ ਭਾਈ ਦਾਨ ਸਿੰਘ, ਤਿੰਨ ਪੁੱਤ ਭਾਈ ਅਲਕ ਸਿੰਘ, ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ। ਆਹ ਤਿੰਨ ਪੁੱਤ ਤੇ ਇੱਕ ਭਰਾ ਇਹ ਚਮਕੌਰ ਦੀ ਗੜੀ ਵਿੱਚ ਨੇ। ਦੋ ਪੁੱਤਰਾਂ ਦਾ ਹੋਰ ਮੈਂ ਤੁਹਾਨੂੰ ਜ਼ਿਕਰ ਕਰਾਂ। ਇੱਕ ਜਿਹੜਾ ਸਰਸਾ ਕੰਢੇ ਸ਼ਾਹੀ ਟਿੱਬੀ ਤੇ ਜਿਹੜਾ ਸਿੱਖ ਸ਼ਹੀਦ ਹੁੰਦਾ ਹੈ, ਪੰਜਾਹ ਸਿੱਖਾਂ ਦਾ ਜਥੇ ਦਾ ਆਗੂ ਬਣਾਇਆ ਸੀ ਕਲਗੀਧਰ ਪਾਤਸ਼ਾਹ ਨੇ, ਕੀ ਨਾਮ ਹੈ? ਭਾਈ ਉਦੈ ਸਿੰਘ ਜੀ। ਇਹ ਭਾਈ ਮਨੀ ਸਿੰਘ ਦਾ ਪੁੱਤ ਹੈ।
ਇੱਕ ਜਿਹੜਾ ਪੁੱਤ ਹੈ ਜਿਹੜਾ ਮਲਕਪੁਰ ਰੰਗਣਾ ਜੂਝ ਕੇ ਉੱਥੇ ਬਹੁਤ ਜ਼ਖਮੀ ਹੋ ਗਿਆ ਸੀ ਤੇ ਬਾਬਾ ਅਜੀਤ ਸਿੰਘ ਜੀ ਉਹਨੂੰ ਚੁੱਕ ਕੇ ਕੋਟਲਾ ਨਿਹੰਗ ਖਾਂ ਦੇ ਘਰ ਲੈ ਆਏ ਤੇ ਉੱਥੇ ਸ਼ਹਾਦਤ ਦਾ ਜਾਮ ਪੀ ਜਾਂਦਾ। ਉਹਦਾ ਕੀ ਨਾਮ ਹੈ? ਭਾਈ ਬਚਿੱਤਰ ਸਿੰਘ ਜੀ। ਇਹ ਵੀ ਭਾਈ ਮਨੀ ਸਿੰਘ ਦੇ ਪੁੱਤ ਨੇ। ਫਿਰ ਧਿਆਨ ਦਿਓ ਇਸ ਬੇਨਤੀ ਵੱਲ, ਭਾਈ ਮਨੀ ਸਿੰਘ ਜੀ ਦੇ ਪੁੱਤਰ ਪੰਜ। ਇੱਕ ਪਲ ਤੁਹਾਨੂੰ ਹੋਰ ਬੇਨਤੀ ਕਰਾਂ, ਫਿਰ ਗੱਲ ਥੋੜੀ ਹੋਰ ਸਪਸ਼ਟ ਹੋ ਜਾਏਗੀ। ਗੁਰੂ ਸਾਹਿਬਾਨਾਂ ਦੇ ਵੇਲੇ ਇਹ ਇਤਿਹਾਸ ਕਹਿੰਦਾ ਸਾਡਾ, ਦੋ ਤਰ੍ਹਾਂ ਦੇ ਸਿੱਖ ਸਨ, ਇੱਕ ਦਰਬਾਰੀ ਸਿੱਖ, ਦੂਜੇ ਘਰਬਾਰੀ ਸਿੱਖ। ਦਰਬਾਰੀ ਸਿੱਖ ਉਹ ਹੁੰਦੇ ਸਨ ਜਿਹੜੇ ਪੱਕੇ ਤੌਰ ਤੇ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰਵਾ ਕੇ ਭੇਟ ਕਰ ਦਿੱਤੇ ਜਾਂਦੇ ਸਨ। ਉਹਨਾਂ ਦਾ ਹਰ ਦੁੱਖ ਸੁੱਖ, ਜੰਮਣ ਮਰਨ, ਖੁਸ਼ੀ ਗਮੀ ਗੁਰੂ ਚਰਨਾਂ ਵਿੱਚ ਹੀ ਹੁੰਦੀ ਸੀ, ਪਰਤ ਕੇ ਉਹ ਘਰਾਂ ਨੂੰ ਨਹੀਂ ਜਾਂਦੇ ਸਨ। ਘਰਬਾਰੀ ਸਿੱਖ ਉਹ ਹੁੰਦੇ ਸਨ ਜਿਹੜੇ ਵਕਤ ਕੱਢ ਕੇ ਗੁਰੂ ਚਰਨਾਂ ਵਿੱਚ ਜਾਣਾ ਤੇ ਗੁਰੂ ਜੀ ਦਾ ਉਪਦੇਸ਼ ਸੁਣ ਕੇ ਸੇਵਾ ਸਿਮਰਨ ਕਰਕੇ ਗੁਰੂ ਕੀਆਂ ਰਹਿਮਤਾਂ ਲੈ ਕੇ ਫਿਰ ਵਾਪਸ ਘਰਾਂ ਨੂੰ ਪਰਤ ਆਉਣਾ। ਇਹ ਇਤਿਹਾਸ ਕਹਿੰਦਾ ਹੈ ਭਾਈ ਮਨੀ ਸਿੰਘ ਨੇ ਆਪਣੇ ਦਸ ਪੁੱਤਾਂ ਵਿੱਚੋਂ ਜਿਹੜੇ ਪੰਜ ਪੁੱਤ ਨੇ, ਭਾਈ ਚਿੱਤਰ ਸਿੰਘ, ਇਹ ਨਹੀਂ ਗੁਰੂ ਚਰਨਾਂ 'ਚ ਪੱਕਾ ਅਰਦਾਸ ਕਰਵਾਇਆ। ਇਸ ਤੋਂ ਇਲਾਵਾ ਭਾਈ ਬਚਿੱਤਰ ਸਿੰਘ, ਭਾਈ ਉਦੈ ਸਿੰਘ, ਭਾਈ ਅਨਕ ਸਿੰਘ, ਭਾਈ ਅਜਬ ਸਿੰਘ ਤੇ ਭਾਈ ਅਜੈਬ ਸਿੰਘ, ਆਹ ਜਿਹੜੇ ਪੰਜ ਪੁੱਤ ਨੇ ਇਹ ਪੱਕੇ ਤੌਰ ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਕਰਵਾ ਕੇ ਭੇਟ ਕੀਤੇ ਹੋਏ ਪੁੱਤਰ ਨੇ। ਵੈਸੇ ਤੇ ਜਿਹੜਾ ਸਿੱਖ ਹੈ ਉਹ ਅਰਦਾਸ ਅੱਜ ਵੀ ਇਹੀ ਕਰਦਾ ਵੀ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਗੁਰੂ ਤੇ ਸਿੱਖ ਤੇ ਹਮੇਸ਼ਾ ਹੀ ਅਰਦਾਸ ਕਰਦਾ ਵੀ ਸਤਿਗੁਰੂ ਤਨ ਮਨ ਧਨ ਸਭ ਕੁਝ ਤੇਰਾ ਹੈ। ਫਿਰ ਵੀ ਬੇਨਤੀ ਕਰਾਂ ਵੀ ਇਹ ਭਾਈ ਮਨੀ ਸਿੰਘ ਦੇ ਪਰਿਵਾਰ ਦੀ ਇੱਕ ਬਹੁਤ ਵੱਡੀ ਰੀਤ ਰਹੀ ਹੈ। ਤੁਸੀਂ ਇਤਿਹਾਸ ਵਿੱਚੋਂ ਵਾਚੋ, ਇਹਨਾਂ ਦੇ ਜਿਹੜੇ ਪਿਤਾ ਜੀ ਸਨ ਮਾਈ ਦਾਸ ਜੀ, ਉਹ ਜਦੋਂ ਥੋੜੀ ਜਿਹੀ ਸੁਰਤ ਸੰਭਾਲਦਾ ਸੀ ਬੱਚਾ ਤੇ ਆਪਣੇ ਪੁੱਤ ਨੂੰ ਗੁਰੂ ਚਰਨਾਂ ਵਿੱਚ ਲੈ ਕੇ ਜਾਂਦੇ ਸਨ। ਜਿਵੇਂ ਭਾਈ ਦਾਨ ਸਿੰਘ ਜਿਹੜਾ ਚਮਕੌਰ ਦੀ ਗੜੀ ਵਿੱਚ ਹੈ, ਜਦੋਂ ਇਹਦਾ ਜਨਮ ਹੋਇਆ ਤੇ ਥੋੜੀ ਜਿਹੀ ਸੁਰਤ ਸੰਭਾਲੀ ਤੇ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਭਾਈ ਮਾਈ ਦਾਸ ਗੁਰੂ ਚਰਨਾਂ ਵਿੱਚ ਲੈ ਕੇ ਗਿਆ, ਮੱਥਾ ਟੇਕਿਆ, ਅਰਦਾਸ ਕੀਤੀ, ਸਤਿਗੁਰੂ ਇਹ ਜਨਮਿਆ ਭਾਵੇਂ ਮੇਰੇ ਘਰ ਵਿੱਚ ਹੈ, ਪਰ ਆਖਰ ਇਹ ਜਿਹੜੀ ਦਾਤ ਹੈ ਇਹ ਤੁਹਾਡੀ ਹੈ, ਪੁੱਤਰ ਤੁਹਾਡਾ ਹੈ। ਔਰ ਗੁਰੂ ਪਾਤਸ਼ਾਹ ਨੂੰ ਬੇਨਤੀ ਕੀਤੀ, ਮਹਾਰਾਜ ਇਹਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਇਹ ਤੁਹਾਡੇ ਚਰਨਾਂ ਵਿੱਚ ਜੁੜ ਕੇ ਰਹੇ। ਗੁਰੂ ਕਲਗੀਧਰ ਮਹਾਰਾਜ ਨੇ ਉਸ ਵੇਲੇ ਬੜਾ ਤਰੁੱਠ ਕੇ ਭਾਈ ਦਾਨ ਸਿੰਘ ਨੂੰ ਆਪਣੀ ਗੋਦ ਵਿੱਚ ਲੈ ਕੇ ਬਚਨ ਆਖੇ ਸਨ। ਕਹਿਣ ਲੱਗੇ, ਮਾਈ ਦਾਸ, ਸਮਾਂ ਆਏਗਾ ਇਹ ਬਹੁਤ ਸਿਦਕ ਨਾਲ ਸਿੱਖੀ ਨੂੰ ਪਾਲੇਗਾ। ਮੈਂ ਤੁਹਾਨੂੰ ਅੱਜ ਵੀ ਬੇਨਤੀ ਕਰਾਂ ਹੱਥ ਜੋੜ ਕੇ, ਬੜਾ ਪਿਆਰਾ ਇੱਕ ਬਚਨ ਗੁਰਮੁਖ ਵਿਦਵਾਨ ਆਖਦਾ ਹੈ, ਅੱਜ ਵੀ ਸਾਡੇ ਘਰਾਂ ਵਿੱਚ ਜਦੋਂ ਪੁੱਤਰ ਧੀਆਂ ਦਾ ਜਨਮ ਹੋਵੇ ਤੇ ਉਸ ਵੇਲੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਕੇ ਸਿੱਖ ਨੂੰ ਅਰਦਾਸ ਕਰਨੀ ਚਾਹੀਦੀ ਹੈ ਵੀ ਸਤਿਗੁਰੂ, ਅੱਜ ਕੱਲਾ ਮੇਰਾ ਪਰਿਵਾਰ ਨਹੀਂ ਵਧਿਆ, ਕਲਗੀਧਰ ਪਾਤਸ਼ਾਹ ਅੱਜ ਤੇਰਾ ਪਰਿਵਾਰ ਵਧ ਗਿਆ। ਮੈਂ ਆਪਣੇ ਬੱਚੇ ਬੱਚੀ ਨੂੰ ਸਿਦਕ ਨਾਲ, ਭਾਵਨਾ ਨਾਲ ਇਹਨੂੰ ਤੇਰੇ ਚਰਨਾਂ ਵਿੱਚ ਜੋੜਾਂਗਾ, ਇਹਨੂੰ ਅੰਮ੍ਰਿਤ ਬਾਣੀ ਨਾਲ, ਸੇਵਾ ਸਿਮਰਨ ਦੇ ਨਾਲ, ਇਹਨੂੰ ਅੰਮ੍ਰਿਤ ਦੀ ਦਾਤ ਨਾਲ ਜੋੜਾਂਗਾ, ਤਾਂ ਜੋ ਇਹ ਆਪਣਾ ਜੀਵਨ ਤੇਰੇ ਚਰਨਾਂ ਵਿੱਚ ਜੋੜ ਕੇ ਗੁਜ਼ਾਰ ਲਵੇ। ਤੇਰੀ ਅੰਮ੍ਰਿਤ ਬਾਣੀ ਨਾਲ ਜੁੜ ਕੇ ਇਹਦੀ ਜ਼ਿੰਦਗੀ ਅੰਮ੍ਰਿਤ ਬਣ ਜਾਏਗੀ।